ਜੀ ਆਪਾਂ ਕਿੱਥੇ ਜੀ?
ਅੱਜ ਮਿਤੀ ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਜੋ ਕਿ ਇੱਕ ਬਹੁਤ ਹੀ ਮੰਦਭਾਗੀ ਘਟਨਾ ਜੋ ਵਾਪਰਨ ਵਾਲੀ ਸੀ, ਜੋ ਸਾਡਾ ਚਰਨ ਗੰਗਾ ਪੁਲ ਹੈ, ਚਰਨ ਗੰਗਾ ਸਟੇਡੀਅਮ ਦੇ ਨਾਲ ਹੀ ਤੇ ਸ਼ਹਿਰ ਦੇ ਬਿਲਕੁਲ ਨਾਲ ਲੱਗਦਾ ਹੈ, ਜਿਸ ਦੇ ਵਿੱਚ ਬਹੁਤ ਹੀ ਜ਼ਿਆਦਾ ਭਿਆਨਕ ਅੱਗ ਲੱਗ ਗਈ ਸੀ। ਤੇ ਜਦੋਂ ਨਗਰ ਕੌਂਸਲ ਅ, ਦੇ ਪ੍ਰਧਾਨ ਸਰਦਾਰ ਹਰਜੀਤ ਸਿੰਘ ਜੀਤਾ ਜੀ ਨਾਲ ਸੰਪਰਕ ਕੀਤਾ ਗਿਆ, ਉਹਨਾਂ ਵੱਲੋਂ ਪੀਰ ਬਾਬਾ ਜਿੰਦਾ ਸ਼ਹੀਦ ਸੁਸਾਇਟੀ ਨਾਲ ਸੰਪਰਕ ਕਰਨ ਤੋਂ ਬਾਅਦ ਕੁਝ ਹੀ ਸਮੇਂ ਦੇ ਵਿੱਚ ਸਾਡੇ ਕੋਲ ਜੋ ਹੈ ਇਹ ਫਾਇਰ ਬ੍ਰਿਗੇਡ ਭੇਜੀ ਗਈ ਤੇ ਅਸੀਂ ਪ੍ਰਧਾਨ ਜੀਤਾ ਜੀ ਦਾ ਵੀ ਧੰਨਵਾਦ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜੋ ਸਾਡਾ ਨਗਰ ਕੌ- ਨਗਰ ਕੌਂਸਲ ਸ਼੍ਰੀ ਅਨੰਦਪੁਰ ਸਾਹਿਬ ਨੂੰ ਐਸਐਸਪੀ ਰੂਪਨਗਰ, ਡੀਸੀ ਮੈਮ ਰੂਪਨਗਰ ਤੇ ਨਗਰ ਕੌਂਸਲ ਪ੍ਰਧਾਨ ਨੂੰ ਬੇਨਤੀ ਹੈ ਕਿ ਸਾਡੇ ਅਨੰਦਪੁਰ ਸਾਹਿਬ ਦੇ ਵਿੱਚ ਫਾਇਰ ਬ੍ਰਿਗੇਡ ਦਾ ਪ੍ਰਬੰਧ ਜੋ ਹੈ ਕੀਤਾ ਜਾਵੇ। ਜੋ ਅੱਜ ਇਹ ਘਟਨਾ ਸੀ, ਜੇਕਰ ਇਹ ਮ, ਫਾਇਰ ਬ੍ਰਿਗੇਡ ਸਮੇਂ ਦੇ ਉੱਪਰ ਨਾ ਪਹੁੰਚਦੀ ਤਾਂ ਇਹ ਅੱਗ ਨੇ ਭਿਆਨਕ ਰੂਪ ਲੈ ਲੈਣਾ ਸੀ ਤੇ ਜੋ ਸ਼ਹਿਰ ਬਿਲਕੁਲ ਨਾਲ ਲੱਗਦਾ ਇਸ ਦੇ ਵਿੱਚ ਵੀ ਇਹ ਪਹੁੰਚ ਸਕਦੀ ਸੀ। ਤੇ ਇਸ ਇੱਕ ਇੱਥੇ ਦੱਸਣਾ ਇਹ ਵੀ ਬਣਦਾ ਹੈ ਕਿ ਇਹ ਫਾਇਰ ਬ੍ਰਿਗੇਡ ਦੇ ਵਿੱਚ ਜੋ ਹੈ ਸਿਰਫ ਇੱਕ ਹੀ ਡਰਾਈਵਰ ਭੇਜਿਆ ਗਿਆ ਤੇ ਕਿਸੇ ਤਰ੍ਹਾਂ ਦਾ ਕੋਈ ਹੋਰ ਹੈਲਪਰ ਨਹੀਂ ਸੀ। ਜੋ ਸਾਡੇ ਨੌਜਵਾਨ ਸਾਥੀ ਹੈ, ਉਹਨਾਂ ਨੇ ਇਸ ਅੱਗ ਦੇ ਉੱਪਰ ਤਕਰੀਬਨ ਡੇਢ ਤੋਂ ਦੋ ਘੰਟਾ ਲਗਾ ਕੇ ਇਸ ਅੱਗ ਦੇ ਉੱਪਰ ਕਾਬੂ ਪਾਇਆ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਾਡੇ ਸਾਥੀਆਂ ਦਾ ਹਾਲ ਤੇ ਡਰਾਈਵਰ ਭਾਜੀ ਦਾ ਹਾਲ। ਤੇ ਕਿਉਂਕਿ ਹਨੇਰਾ ਬਹੁਤ ਸੀ, ਹਨੇਰਾ ਹੋਣ ਦੇ ਕਾਰਨ ਸਾਰੇ ਸਾਥੀਆਂ ਦੇ ਕਿਸੇ ਦੇ ਕੰਡੇ ਲੱਗੇ ਆ, ਤਾਰਾਂ ਲੱਗੀਆਂ ਪੈਰਾਂ ਦੇ ਵਿੱਚ ਤੇ ਜ਼ਖਮੀ ਵੀ ਹੋਏ ਆ ਸਾਥੀ। ਤੇ ਫਿਰ ਵੀ ਅ, ਇਹਨਾਂ ਸਾਥੀਆਂ ਸਾਰਿਆਂ ਦਾ ਧੰਨਵਾਦ ਤੇ ਪੀਰ ਬਾਬਾ ਜਿੰਦਾ ਸ਼ਹੀਦ ਸੁਸਾਇਟੀ ਦਾ ਵੀ ਧੰਨਵਾਦ, ਨਗਰ ਕੌਂਸਲ ਦਾ ਅਸੀਂ ਧੰਨਵਾਦ ਕਰਦੇ ਹਾਂ ਨੌਜਵਾਨ ਸਾਥੀਆਂ ਵੱਲੋਂ ਤੇ ਪੂਰੇ ਅਨੰਦਪੁਰ ਸਾਹਿਬ ਵਾਸੀਆਂ ਵੱਲੋਂ, ਕਿਉਂਕਿ ਇਹ ਅੱਗ ਨੇ ਭਿਆਨਕ ਰੂਪ ਲੈ ਲੈਣਾ ਸੀ। ਤੇ ਫਿਰ ਦੁਬਾਰਾ ਬੇਨਤੀ ਇਹੀ ਹੈ ਸਾਥ- ਸਾਰੇ ਹੀ ਪ੍ਰਸ਼ਾਸਨ ਨੂੰ ਕਿ ਅਨੰਦਪੁਰ ਸਾਹਿਬ ਦੇ ਵਿੱਚ ਅੱਗੇ ਤੋਂ ਕੋਈ ਇਹੋ ਜਿਹੀ ਮੰਦਭਾਗੀ ਘਟਨਾ ਕਿਤੇ ਨਾ ਵਾਪਰੇ ਜਾਂ ਕੋਈ ਇਹੋ ਜਿਹਾ ਕੋਈ ਵਾ- ਨਾ- ਘਟਨਾ ਨਾ ਵਾਪਰ ਸਕੇ। ਤਾਂ ਇਸ ਲਈ ਅਸੀਂ ਸਾਰੇ ਹੀ ਮੰਗ ਕਰਦੇ ਹਾਂ ਕਿ ਜੋ ਹੈ ਨਗਰ ਕੌਂਸਲ ਅਨੰਦਪੁਰ ਸਾਹਿਬ ਨੂੰ ਇੱਕ ਫਾਇਰ ਬ੍ਰਿਗੇਡ ਦਾ ਪ੍ਰਬੰਧ ਜ਼ਰੂਰ ਕੀਤਾ ਜਾਵੇ। ਤੇ ਮੈਂ ਫਿਰ ਦੁਬਾਰਾ ਸਾਰੇ ਹੀ ਪ੍ਰਸ਼ਾਸਨ ਦਾ ਤੇ ਮੈਂ ਧੰਨਵਾਦ ਵੀ ਕਰਦਾ ਕਿ ਜੀਤਾ ਜੀ ਨਾਲ, ਜਿਨ੍ਹਾਂ ਨੇ ਬਹੁਤ ਹੀ ਜਲਦੀ ਜੋ ਇਸ ਪਰ ਐਕਸ਼ਨ ਲਿਆ ਤੇ ਸਾਡੇ ਕੋਲ ਜੋ ਹੈ ਫਾਇਰ ਬ੍ਰਿਗੇਡ ਭੇਜੀ ਹੈ। ਬਹੁਤ ਬਹੁਤ ਧੰਨਵਾਦ।